ਹਾਂਜੀ ਮਿੱਤਰ ਪਿਆਰਿਓ, ਪੇਸ਼ੇ ਖਿਦਮਤ ਹੈ ਮਟਨ ਚਾਪ ਮਸਾਲਾ ਦੀ ਰੈਸਪੀ। ਬਹੁਤ ਹੀ ਜੂਸੀ ਤੇ ਟੈਂਡਰ ਤਿਆਰ ਹੋਣਗੀਆਂ। ਮਿੱਤਰ ਪਿਆਰਿਓ, ਆਪਾਂ ਇੱਕੋ ਇੱਕੋ ਇੱਕ ਫੰਕਸ਼ਨ ਰਹਿੰਦਾ ਕਿ ਕੁਕਿੰਗ ਨੂੰ ਬਹੁਤ ਆਸਾਨ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇ, ਤਾਂ ਕਿ ਤੁਸੀਂ ਵੀ ਵੰਨ ਸੁਵੰਨੀਆਂ ਡਿਸ਼ਿਸ ਟਰਾਈ ਕਰ ਸਕੋ ਤੇ ਡਿਸ਼ਾਂ ਦਾ ਆਨੰਦ ਮਾਣ ਸਕੋ। ਇੱਕ ਪਤੀਲੇ ਦੇ ਵਿੱਚ ਤੁਸੀਂ ਪਾਓ ਸਰ੍ਹੋਂ ਦਾ ਤੇਲ ਤੇ ਸਲਾਈਸ ਕਰਕੇ ਪਿਆਜ਼ ਦੋ ਤੋਂ ਤਿੰਨ, ਥੋੜ੍ਹਾ ਜਿਹਾ ਕਰ ਲਓ ਇਹਨੂੰ ਗੋਲਡਨ ਬਰਾਊਨ। ਦੂਸਰੇ ਪਾਸੇ ਲਸਣ, ਟਮਾਟਰ ਤੇ ਹਰੀ ਮਿਰਚ ਦਾ ਬਣਾ ਲਓ ਸਮੂਥ ਪੇਸਟ। ਜਦੋਂ ਤੁਹਾਡੇ ਪਿਆਜ਼ ਬਰਾਊਨ ਹੋ ਜਾਣ ਤਾਂ ਤੁਸੀਂ ਵਿੱਚ ਆਪਣੀਆਂ ਮਟਨ ਦੀਆਂ ਚੌਂਪ ਸੈੱਟ ਕਰ ਦਿਓ। ਦੇਖੋ ਕਿੰਨੀਆਂ ਪਿਆਰੀਆਂ ਪਿੰਕ ਕਲਰ ਦੀਆਂ, ਬਿਲਕੁਲ ਫਰੈਸ਼ ਮਟਨ ਲਿਆ ਆਪਾਂ। ਤੇ ਨਾਲ ਦੀ ਨਾਲ ਤੁਸੀਂ ਐਡ ਕਰੋ ਇੱਕ ਚਮਚਾ ਲੂਣ ਦਾ, ਤੇ ਜਿਹੜਾ ਉਹਨੇ ਆਪਾਂ ਟਮਾਟਰ ਦਾ ਪੇਸਟ ਬਣਾਇਆ ਸੀ ਉਹਦੇ 'ਚ ਐਡ ਕਰ ਦਿਓ। ਤੇ ਤੁਸੀਂ ਥੋੜ੍ਹਾ ਜਿਹਾ ਇਹਨੂੰ ਹਿਲਾਓ ਤੇ ਥੋੜ੍ਹਾ ਜਿਹਾ ਇਹਦੇ 'ਚ ਪਾਣੀ ਪਾ ਕੇ ਆਪਾਂ ਪੂਰੇ ਇੱਕ ਘੰਟੇ ਦਾ ਇਹਨੂੰ ਸੀਮਿਤ ਆਂਚ 'ਤੇ, ਬਿਲਕੁਲ ਮੱਧਮ ਆਂਚ 'ਤੇ ਪਕਾਉਣਾ ਹੈਗਾ। ਸਾਢੇ ਚਾਰ ਹੋ ਗਏ ਨੇ। ਮਿੱਤਰ ਪਿਆਰੋ, ਨਾਲ ਹੀ ਘਰਦਿਆਂ ਨੇ ਬਣਾਏ ਹੋਏ ਸੀਗੇ ਬ੍ਰੈਡ ਪਕੌੜੇ, ਕਹਿੰਦੇ ਬ੍ਰੈਡ ਪਕੌੜੇ ਖਾ ਲਓ। ਮੈਂ ਕਿਹਾ ਲਿਆਓ ਜੀ, ਖਾ ਲੈਂਦੇ ਹਾਂ। ਨਾਲ ਹੀ ਆਪਾਂ ਉਹ ਟੇਸਟ ਕੀਤੇ, ਬਹੁਤ ਹੀ ਸ਼ਾਨਦਾਰ ਬਣੇ ਸੀ, ਕਿਆ ਬਾਤ ਹੈ। ਸਾਢੇ ਪੰਜ ਵਜੇ ਆਪਾਂ ਪੂਰਾ ਢੱਕਣ ਚੁੱਕਿਆ ਪਤੀਲੇ ਦਾ ਤੇ ਚਾਂਪਾਂ ਤੁਹਾਡੀਆਂ ਅੱਸੀ ਪਰਸੈਂਟ ਬਣ ਚੁੱਕੀਆਂ ਨੇ। ਤੇ ਆਪਾਂ ਇਹਦੇ 'ਚ ਐਡ ਕੀਤੇ ਬੇਸਿਕ ਮਸਾਲੇ, ਗਰਮ ਮਸਾਲਾ, ਧਨੀਆ ਪਾਊਡਰ, ਹਲਦੀ ਤੇ ਲਾਲ ਮਿਰਚ। ਨਾਲ ਦੀ ਨਾਲ ਦਹੀਂ ਪਾ ਕੇ ਸਿਮ ਆਂਚ 'ਤੇ, ਤਾਂ ਕਿ ਦਹੀਂ ਫਟ ਨਾ ਜਾਏ। ਤੇ ਮਟਨ ਨੂੰ ਕਰ ਲਿਆ ਚੰਗੀ ਤਰ੍ਹਾਂ ਭੁੰਨ ਲਿਆ ਦੋ ਚਾਰ ਮਿੰਟ। ਨਾਲ ਹੀ ਪਾਇਆ ਆਪਾਂ ਲੱਛਾ ਅਦਰਕ ਤੇ ਹਰੀਆਂ ਮਿਰਚਾਂ ਤੇ ਪੰਜ ਸੱਤ ਮਿੰਟ ਦਾ ਦਿੱਤਾ ਦਮ। ਮਟਨ ਚਾਪ ਮਸਾਲਾ ਬਣ ਕੇ ਬਿਲਕੁਲ ਰੈਡੀ ਹੋ ਚੁੱਕੀਆਂ ਨੇ। ਮਿੱਤਰ ਪਿਆਰੇ, ਬਹੁਤ ਜੂਸੀ ਤੇ ਟੈਂਡਰ ਤਿਆਰ ਹੋਈਆਂ ਸੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਬਾਕੀ ਤੁਸੀਂ ਇਸ ਤਰ੍ਹਾਂ ਦੀਆਂ ਆਸਾਨ ਆਸਾਨ ਰੈਸਪੀ ਲਈ ਭਰਾ ਦੇ ਪੇਜ ਨੂੰ ਜ਼ਰੂਰ ਲਾਈਕ ਕਰੋ। ਖਾਓ, ਪੀਓ ਤੇ ਨਜ਼ਾਰੇ ਲਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।